ਅੱਜ ਅਸੀਂ ਆਪ ਜੀ ਨੂੰ ਦੱਸਾਂਗੇ ਬਾਂਹ ਦੀ ਕਾਟ ਕਿਵੇਂ ਪਾਉਣੀ ਹੈ, ਠੀਕ ਹੈ। ਆ ਸਾਡਾ ਓਪਨ ਸਾਈਡ ਹੈ, ਆ ਸਾਡੀ ਫੋਲਡਡ ਸਾਈਡ ਹੈ, ਜਿਸ ਯਾਨੀ ਕਿ ਅਸੀਂ ਚਾਰ ਤਹਿਆਂ ਲਾਈਆਂ ਦੋ ਬਾਹਾਂ ਦੀਆਂ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਆਪਣੇ ਮੋਢੇ ਨੂੰ ਰਾਊਂਡ ਦੇ ਵਿੱਚ ਨਾਪਣਾ ਹੈ। ਜਿਵੇਂ ਕਿ ਸਾਡਾ 16 ਆ ਰਿਹਾ ਹੈ ਔਰ ਆਪਾਂ ਉਹਦਾ ਹਾਫ ਅੱਧਾ ਰੱਖਾਂਗੇ, 8 ਯਾਨੀ ਕਿ, ਠੀਕ ਹੈ, ਕਿਉਂਕਿ 8 ਮੋਢਾ ਸਾਡਾ ਤਿਆਰ ਚਾਹੀਦਾ ਹੈ ਸਾਨੂੰ, ਠੀਕ ਹੈ। ਆਪਾਂ 8 ਤੇ ਇੱਕ ਸਾਈਡ ਤੋਂ ਨਿਸ਼ਾਨ ਲਗਾ ਲੈਣਾ ਹੈ। ਔਰ ਆਪਾਂ ਅਗਰ ਤੁਹਾਡਾ ਸਟੈਂਡਰਡ Size ਹੈ ਤੇ ਫਿਰ ਆਪਾਂ 3.5 ਤੇ, ਅਗਰ ਤੁਹਾਡਾ ਨਾਰਮਲ Size ਹੈ, ਇਹ 21 ਬ੍ਰੈਸਟ ਲਈ ਹੈ ਕਾਟ, ਤੇ ਫਿਰ ਤੁਸੀਂ 3 ਤੇ ਵੀ ਪਾ ਸਕਦੇ ਹੋ, ਠੀਕ ਹੈ। ਅਸੀਂ 3.5 ਤੇ ਦੀ ਕਾਟ ਪਾ ਰਹੇ ਹਾਂ, ਠੀਕ ਹੈ। ਔਰ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਸ ਲਾਈਨ ਨੂੰ ਇੱਥੇ ਇਸ ਤਰੀਕੇ ਨਾਲ ਅੱਧੇ ਇੰਚ ਦੇ ਮਾਰਜਨ ਦੇ ਨਾਲ ਇੱਕ ਲਾਈਨ ਇੱਥੇ ਡਰਾ ਕਰ ਲੈਣੀ ਹੈ ਸਟ੍ਰੇਟ, ਠੀਕ ਹੈ। ਇਹ ਬਹੁਤ ਪਰਫੈਕਟ ਹੈ, ਤੁਸੀਂ ਇਹਦੇ ਨਾਲ ਬਾਂਹ ਕੱਟੋਗੇ ਤੇ ਬਹੁਤ ਹੀ ਵਧੀਆ ਫਿਟਿੰਗ ਤੁਹਾਨੂੰ ਆਏਗੀ। ਉਸ ਤੋਂ ਬਾਅਦ ਅਸੀਂ ਇੱਕ ਸਾਈਡ ਤੇ ਅਸੀਂ ਮੋਰੀ ਦਾ ਨਿਸ਼ਾਨ ਲਗਾ ਲਾਂਗੇ। ਅਸੀਂ 5 ਇੰਚ ਇਹਦੀ ਅੱਗੋਂ ਫਿਟਿੰਗ ਰੱਖ ਰਹੇ ਹਾਂ, ਠੀਕ ਹੈ। ਔਰ ਸਾਡੀ ਲੈਂਥ ਬਾਂਹ ਦੀ ਸਾਡੀ 16.5 ਹੈ, ਬਾਕੀ ਅਸੀਂ ਅੱਗੋਂ ਮਾਰਜਨ ਰੱਖਿਆ ਹੈ। ਔਰ ਇੱਥੇ ਵੀ ਆਪਾਂ ਇੱਥੇ ਜਿੰਨੀ ਆਪਾਂ ਤਿਆਰ ਚਾਹੀਦੀ, ਆਪਾਂ ਇੱਥੇ ਸਟ੍ਰੇਟ ਲਾਈਨ ਇੱਕ ਹੋਰ ਡਰਾ ਕਰ ਲੈਂਦੇ ਹਾਂ। ਔਰ ਇਸ ਤਰੀਕੇ ਤੋਂ ਇਸ ਤੋਂ ਬਾਅਦ ਫਿਰ ਆਪਾਂ ਕੀ ਕਰਨਾ, ਸ਼ੇਪ ਪੱਟੀ ਦੇ ਨਾਲ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ, ਸ਼ੇਪ ਪੱਟੀ ਦੇ ਨਾਲ ਹਮੇਸ਼ਾ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਇੱਥੇ ਸ਼ੇਪ ਦੇਣੀ ਹੈ। ਔਰ ਆ ਅਸੀਂ ਅੱਗੇ ਮਾਰਜਨ ਰੱਖ ਰਹੇ ਹਾਂ। ਸਕੇਲ ਦੇ ਵਿੱਚ ਜਿਹੜਾ ਗੈਪ ਹੈ ਬਹੁਤ ਇਨਫ ਹੈ, ਔਰ ਤੁਸੀਂ ਵੱਧ ਰੱਖਣਾ ਚਾਹੁੰਦੇ ਹੋ ਤੇ ਥੋੜ੍ਹਾ ਜਿਹਾ ਪਰੇ ਨੂੰ ਥੋੜ੍ਹਾ ਜਿਹਾ ਆਪਾਂ ਹਿਲਾ ਕੇ ਇਹਨੂੰ ਅੱਗੇ ਨੂੰ ਕਰ ਲੈਣਾ, ਠੀਕ ਹੈ। ਔਰ ਆ ਸਾਡੇ ਮਾਰਜਨ ਹੋ ਗਏ। ਔਰ ਉਸ ਤੋਂ ਬਾਅਦ ਕੀ ਕਰਨਾ ਹੈ, ਜਿਹੜਾ ਆਪਾਂ 8 ਇੰਚ ਦੇ ਨਿਸ਼ਾਨ ਲਗਾਇਆ ਸੀ ਉਹਨੂੰ ਆਪਾਂ ਉਹਦਾ ਹਾਫ ਕਰ ਲੈਣਾ ਹੈ, ਸਿੱਧੀ ਇੱਕ ਲਾਈਨ ਸਿੱਧੀ ਡਰਾ ਕਰ ਲੈਣੀ ਹੈ। ਔਰ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, 8 ਦਾ ਆਪਾਂ ਹਾਫ ਕਰਨਾ ਹੈ, ਯਾਨੀ ਕਿ 4 ਤੇ ਆਪਾਂ ਇੱਕ ਮਾਰਕ ਕਰਾਂਗੇ। ਔਰ ਆਪਾਂ ਇਸ ਲਾਈਨ ਨੂੰ ਵੀ ਇਸ ਤਰੀਕੇ ਦੇ ਨਾਲ ਇਹਨੂੰ ਸਿੱਧਾ ਸਟ੍ਰੇਟ ਕਰ ਲਾਂਗੇ ਦੂਜੀ ਸਾਈਡ ਨੂੰ, ਸ਼ੋਲਡਰ ਵਾਲੀ ਸਾਈਡ ਨੂੰ, ਠੀਕ ਹੈ। ਔਰ ਉਸ ਤੋਂ ਬਾਅਦ ਉਹਦਾ ਆਪਾਂ ਵੇਖਾਂਗੇ ਕਿੰਨਾ ਆਇਆ ਸਾਡਾ। ਇੱਥੇ 3.5 ਹੈ, 3.5 ਦਾ ਆਪਾਂ ਇਸ ਤਰੀਕੇ ਨਾਲ 1.75 ਆਪਾਂ ਇੰਚ ਤੇ ਨੂੰ ਇਹਦਾ ਹਾਫ ਕਰ ਲੈਣਾ, ਠੀਕ ਹੈ। ਫਿਰ ਆਪਾਂ ਜਿਹੜਾ ਇੱਕ ਬਾਕਸ ਬਣਿਆ ਹੈ ਇਸ ਤਰੀਕੇ ਨਾਲ ਉੱਪਰ ਨੂੰ ਵੀ ਇੱਥੇ 4 ਹੈ ਸਾਡਾ, ਇਹਨੂੰ 2 ਦਾ ਹਾਫ ਹੋਏਗਾ ਔਰ ਫਿਰ 2 ਦਾ ਹਾਫ ਲੈਣਾ ਹੈ ਆਪਾਂ, ਠੀਕ ਹੈ। ਜਿੰਨਾ ਵੀ ਤੁਹਾਡਾ ਆਏਗਾ ਓਨਾ ਹੀ ਆਉਣਾ ਚਾਹੀਦਾ ਹੈ, ਯਾਨੀ ਕਿ ਸਾਡਾ 1 ਇੰਚ ਤੋਂ ਬਾਅਦ, 2 ਤੋਂ ਬਾਅਦ 1 ਇੰਚ, ਸਾਡੇ ਕੋਲ 2 ਪੁਆਇੰਟ ਰਹਿ ਗਏ, ਠੀਕ ਹੈ। ਔਰ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਆ ਵੇਖੋ ਚੌਕ ਦੀ ਮਦਦ ਦੇ ਨਾਲ ਆਪਾਂ ਫਸਟ ਵਾਲੇ ਪੁਆਇੰਟ ਤੋਂ ਲੈ ਕੇ 4 ਜਿਹੜਾ ਹਾਫ ਕੀਤਾ ਸੀ ਔਰ ਇੱਥੇ ਨੀਚੇ 8 ਵਾਲੇ ਤੇ ਇਸ ਤਰੀਕੇ ਦੇ ਨਾਲ ਮਿਲਾ ਦੇਣਾ। ਇਹ ਸਾਡੇ ਹੋ ਗਈ ਆ ਫਰੰਟ ਵਾਲੀ ਕਾਟ ਵਾਲਾ, ਠੀਕ ਹੈ। ਔਰ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਜਿਹੜਾ ਨੀਚੇ ਇੱਕ ਪੁਆਇੰਟ ਮਿਲਿਆ ਹੈ ਔਰ ਆ ਜਿਹੜਾ 4 ਇੰਚ ਵਾਲਾ ਆਪਾਂ ਦਿੱਤਾ ਹੈ, ਇੱਥੇ ਆਪਾਂ ਪੌਣੇ ਇੰਚ ਦਾ ਇੱਥੇ ਇੱਕ ਹੋਰ ਨਿਸ਼ਾਨ ਲਗਾਵਾਂਗੇ। ਇਹ ਆਪਾਂ ਇੱਥੇ ਬਾਂਹ ਦੀ ਨਿਸ਼ਾਨੀ ਇਸ ਤਰੀਕੇ ਨਾਲ ਤੁਸੀਂ ਲਗਾ ਲੈਣੀ ਹੈ। ਕੁਛ ਸ਼ੇਪ ਇਸ ਤਰੀਕੇ ਨਾਲ ਦੇਣੀ ਔਰ ਨੀਚੇ ਜਿਹੜਾ 8 ਇੰਚ ਤੇ ਆਪਾਂ ਮਾਰਕ ਕੀਤਾ, ਉੱਥੇ ਪੁਆਇੰਟ ਦੇ ਨਾਲ ਇਹਨੂੰ ਇਸ ਤਰੀਕੇ ਨਾਲ ਮੈਚ ਕਰ ਦੇਣਾ, ਠੀਕ ਹੈ। ਔਰ ਇਸ ਤਰੀਕੇ ਨਾਲ ਸਾਡੀ ਮਾਰਕਿੰਗ ਬਿਲਕੁਲ ਰੈਡੀ ਹੋ ਗਈ ਹੈ। ਤੁਸੀਂ ਇਸ ਮੈਥਡ ਦੇ ਨਾਲ ਬਾਂਹ ਦੀ ਕਟਿੰਗ ਕਰੋਗੇ ਕਿਸੇ ਵੀ Size ਦੇ ਅਕੋਰਡਿੰਗ, ਤੁਹਾਨੂੰ ਬਹੁਤ ਹੀ ਪਰਫੈਕਟ ਸ਼ੇਪ ਆਏਗੀ ਔਰ ਬਿਲਕੁਲ ਝੋਲ ਨਹੀਂ ਆਏਗਾ ਔਰ ਨਾ ਹੀ ਖਿਚਾਵ ਹੋਏਗਾ, ਠੀਕ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਅਗਰ ਤੁਸੀਂ ਇਹਦੀ ਕਟਿੰਗ ਕਰ ਰਹੇ ਹੋ, ਅਗਰ 1 ਇੰਚ ਤੋਂ ਨੀਚੇ ਤੁਹਾਡੀ ਇਹਦੀ ਫਿਟਿੰਗ ਹੈ ਬ੍ਰੈਸਟ ਦੀ, ਯਾਨੀ ਕਿ 19 ਤੋਂ ਨੀਚੇ ਹੈ, 17, 16, ਤੇ ਫਿਰ ਤੁਸੀਂ 3 ਇੰਚ ਦੇ ਕਰੀਬ, ਜਿਹੜਾ 3.5 ਰੱਖਿਆ ਸੀ, ਤੁਸੀਂ 3 ਇੰਚ ਦੇ ਕਰੀਬ ਰੱਖਣਾ ਉਹਨੂੰ। ਅਦਰਵਾਈਜ਼ ਸਾਨੂੰ ਇੱਥੋਂ ਆਪਾਂ ਬਾਂਹ ਨੂੰ ਉੱਪਰ ਕਰਨ ਲੱਗਿਆ ਸਾਨੂੰ ਪ੍ਰੋਬਲਮ ਆਏਗੀ, ਠੀਕ ਹੈ। ਇਹਦੇ ਵਿੱਚ ਆਪਾਂ ਸੈਂਟਰ ਦੇ ਵਿੱਚ ਇਹਦੀ ਛੋਟੀ ਜਿਹੀ ਕੱਟ ਲਗਾ ਕੇ ਤੇ ਫਿਰ ਆਪਾਂ ਕੀ ਕਰਨਾ ਹੈ, ਬਾਹਾਂ ਨੂੰ ਖੋਲ ਦੇਣਾ ਹੈ ਦੋਨਾਂ ਨੂੰ, ਠੀਕ ਹੈ। ਬਿਗਨਰਸ ਜਿਹੜੇ ਨੇ ਉਹ ਥੋੜੀ ਗਲਤੀ ਕਰ ਬੈਂਦੇ ਨੇ, ਇੱਕ ਬਾਂਹ ਦੀ ਦੋਨੋਂ ਸਾਈਡ ਕੱਟ ਪੈ ਜਾਂਦੀ ਹੈ। ਇਸ ਲਈ ਆਪਾਂ ਕੀ ਕਰਨਾ ਹੈ, ਜਿੱਥੋਂ ਆਪਾਂ ਕੱਟ ਲਗਾਇਆ ਸੀ, ਆਪਾਂ ਫਰੰਟ ਵਾਲੇ ਪੱਲੇ ਨੂੰ ਇਸ ਤਰੀਕੇ ਨਾਲ ਕਾਟ ਪਾ ਕੇ ਜਿੱਥੇ 8 ਇੰਚ ਦਾ ਨਿਸ਼ਾਨ ਲਗਾਇਆ ਸੀ, ਬਸ ਉੱਥੇ ਆਪਾਂ ਇਹਨੂੰ ਮੈਚ ਕਰ ਦੇਣਾ ਹੈ। ਔਰ ਇੱਥੇ ਵੀ ਫਿਟਿੰਗ ਦੀ ਨਿਸ਼ਾਨੀ ਲਗਾ ਕੇ ਤੁਸੀਂ sleeves ਨੂੰ ਰੈਡੀ ਕਰ ਸਕਦੇ ਹੋ। ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ। ਜਰਾ ਵੀ ਹੈਲਪਫੁਲ ਰਹੀ ਹੋਵੇ ਤੁਹਾਡੇ ਲਈ ਤੇ ਤੁਸੀਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।